ਸ੍ਰ ਸੁਖਦੇਵ ਸਿੰਘ ਫੌਜੀ ਮਾਰਕੀਟ ਕਮੇਟੀ ਮੱਲਾਂ ਵਾਲਾ ਖਾਸ ਦੇ ਚੇਅਰਮੈਨ ਨਿਯੁਕਤ, ਇਲਾਕੇ 'ਚ ਖੁਸ਼ੀ ਦੀ ਲਹਿਰ ਦੌੜੀ। ਮਿਲੀ ਜ਼ਿੰਮੇਵਾਰੀ ਨੂੰ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਵਾਂਗਾ, ਚੇਅਰਮੈਨ ਸੁਖਦੇਵ ਸਿੰਘ ਫੌਜੀ। ਜੀ ਹਾਂ, ਸੂਬੇ 'ਚੋਂ ਆਪ ਸਰਕਾਰ ਬਣਨ ਤੋਂ ਬਾਅਦ ਲਟਕਦੀਆਂ ਆ ਰਹੀਆਂ ਮਾਰਕੀਟ ਕਮੇਟੀ ਦੀਆਂ ਚੇਅਰਮੈਨੀਆਂ ਦਾ ਪੰਜਾਬ ਸਰਕਾਰ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਮੱਲਾਂਵਾਲਾ ਖਾਸ ਤੋਂ ਸਰਦਾਰ ਸੁਖਦੇਵ ਸਿੰਘ ਫੌਜੀ ਨੂੰ ਚੇਅਰਮੈਨ ਬਣਾਇਆ ਗਿਆ ਹੈ। ਕਈ ਜ਼ਿਲ੍ਹਿਆਂ ਦੇ ਨਾਲ ਜ਼ਿਲ੍ਹਾ ਫਿਰੋਜ਼ਪੁਰ ਦੇ ਮਾਰਕੀਟ ਕਮੇਟੀ ਦੇ ਚੇਅਰਮੈਨਾਂ ਦੀ ਕੀਤੀ ਨਿਯੁਕਤੀਆਂ 'ਚੋਂ ਆਮ ਆਦਮੀ ਪਾਰਟੀ ਦੇ ਪੁਰਾਣੇ ਤੇ ਕੱਟੜ ਵਲੰਟੀਅਰ ਅੱਜ ਚੇਅਰਮੈਨ ਨਿਯੁਕਤ ਕੀਤੇ ਗਏ ਹਨ। ਇਹਨਾਂ ਨਿਯੁਕਤੀਆਂ ਨੂੰ ਲੈ ਕੇ ਆਪ ਖੇਮੇ ਵਿੱਚ ਭਾਰੀ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਨਿਯੁਕਤ ਕੀਤੇ ਚੇਅਰਮੈਨ ਫੌਜੀ ਸਰਦਾਰ ਸੁਖਦੇਵ ਸਿੰਘ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਮੱਲਾਂਵਾਲਾ ਖਾਸ ਦੇ ਬਲਾਕ ਪ੍ਰਧਾਨ ਤੋਂ ਇਲਾਵਾ ਵੱਖ-ਵੱਖ ਅਹੁਦਿਆਂ ਤੇ ਇਮਾਨਦਾਰੀ ਅਤੇ ਪੂਰੀ ਤਨਦੇਹੀ ਨਾਲ ਸ਼ਾਨਦਾਰ ਸੇਵਾਵਾਂ ਨਿਭਾ ਚੁੱਕੇ ਹਨ। ਫੌਜੀ ਸਰਦਾਰ ਸੁਖਦੇਵ ਸਿੰਘ ਨੂੰ ਚੇਅਰਮੈਨ ਬਣਨ ਦਾ ਐਲਾਨ ਹੁੰਦੇ ਹੀ ਉਹਨਾਂ ਦੇ ਗ੍ਰਹਿ ਵਿਖੇ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਦੇਖੋ ਇਸ ਮੌਕੇ ਦੀਆਂ ਖਾਸ ਤਸਵੀਰਾਂ। ਮਾਰਕੀਟ ਕਮੇਟੀ ਮੱਲਾਂਵਾਲਾ ਖਾਸ ਨਵ ਨਿਯੁਕਤ ਚੇਅਰਮੈਨ ਸਰਦਾਰ ਸੁਖਦੇਵ ਸਿੰਘ ਫੌਜੀ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਦੇਖਦੇ ਰਹੋ ਪੂਰੀ ਵੀਡੀਓ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਨਾ ਭੁੱਲਿਓ।
ਹਾਂਜੀ ਫੌਜੀ ਸਾਹਿਬ, ਅੱਜ ਤੁਹਾਨੂੰ ਚੇਅਰਮੈਨੀ ਦੇ ਅਹੁਦੇ ਨਾਲ ਨਵਾਜਿਆ ਗਿਆ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਭ ਤੋਂ ਪਹਿਲਾਂ ਜੀ ਸਾਡੇ ਆਮ ਪਾਰਟੀ ਦੇ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਮੁੱਚੀ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਨਿਮਾਣਿਆਂ ਨੂੰ ਮਾਣ ਬਖਸ਼ਿਆ ਤੇ ਇਹ ਜ਼ਿੰਮੇਵਾਰੀ ਜਿਹੜੀ ਜੋ ਵੀ ਪਾਰਟੀ ਨੇ ਸਾਨੂੰ ਲਾਈ ਆ ਤੇ ਇਹ ਅਸੀਂ ਤਨ ਮਨ ਧਨ ਨਾਲ ਨਿਭਾਵਾਂਗੇ।
ਜੀ, ਇਹ ਲੋਕ ਵਧਾਈਆਂ ਦੇਣ ਪਹੁੰਚ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈਗਾ ਘਰ ਦੇ ਵਿੱਚ ਜੀ?
ਬਹੁਤ ਖੁਸ਼ੀ ਭਰਿਆ ਮਾਹੌਲ ਆ ਜੀ। ਜਿੰਨੇ ਵੀ ਸੱਜਣ ਬੇਲੀ ਆ, ਜੋ ਵੀ ਸੁਣਦੇ ਆ, ਚਾਹੇ ਉਹ ਆਪਣੇ ਹੋਣ ਚਾਹੇ ਦੂਜੀਆਂ ਪਾਰਟੀਆਂ ਦੇ ਹੋਣ, ਸਾਰੇ ਹੀ ਸਾਨੂੰ ਜਦੋਂ ਤੋਂ ਇਹ ਐਲਾਨ ਹੋਇਆ ਲਿਸਟ ਦਾ, ਉਦੋਂ ਤੋਂ ਵਧਾਈਆਂ ਦੇ ਰਹੇ ਆ ਤੇ ਅਸੀਂ ਵੀ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ ਜੀ ਤੇ ਉਹਨਾਂ ਨੂੰ ਵਿਸ਼ਵਾਸ ਦਵਾ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਇਲਾਕੇ ਦੇ ਵਿੱਚ ਦਿਨ ਰਾਤ ਮਿਹਨਤ ਕਰਾਂਗੇ ਤੇ ਲੋਕਾਂ ਦੀ ਸੇਵਾ ਦੇ ਵਿੱਚ ਰਵਾਂਗੇ।
ਜੀ, ਲੋਕਾਂ ਦੀਆਂ ਮੁਸ਼ਕਲਾਂ ਨੂੰ ਦੂਰ ਕੀਤਾ ਜਾਊਗਾ?
ਬਿਲਕੁਲ ਜੀ, ਬਿਲਕੁਲ, ਲੋਕਾਂ ਦੀਆਂ ਮੁਸ਼ਕਲਾਂ ਦੂਰ ਕਰਾਂਗੇ।
ਜੀ, ਕਹਿ ਸਕਦੇ ਹਾਂ ਕਿ ਪਾਰਟੀ ਵੱਲੋਂ ਜਿਹੜਾ ਤੁਸੀਂ ਮਿਹਨਤ ਕੀਤੀ ਪਾਰਟੀ ਲਈ, ਅੱਜ ਉਹ ਪਾਰਟੀ ਨੇ ਮੁੱਲ ਪਾਇਆ ਜੀ?
ਬਿਲਕੁਲ ਜੀ, ਬਿਲਕੁਲ। ਪਾਰਟੀ ਤੇ ਦੇਖੋ ਜੀ, ਜੋ ਆਮ ਆਦਮੀ ਪਾਰਟੀ ਦਾ ਸ਼ੁਰੂ ਤੋਂ ਹੀ ਇਹ ਅਸੂਲ ਆ ਕਿ ਉਹਨੇ ਵਰਕਰਾਂ ਦੀ ਕਦਰ ਕੀਤੀ। ਦਿੱਲੀ ਦੇ ਵਿੱਚ ਵੀ ਵਰਕਰਾਂ ਦੀ ਬਹੁਤ ਕਦਰ ਸੀ। ਉਸ ਤੋਂ ਬਾਅਦ ਉਸੇ ਸੋਚ ਨੂੰ ਵੇਖ ਕੇ ਅਸੀਂ ਜਦੋਂ ਪੰਜਾਬ ਦੇ ਵਿੱਚ ਤੇ ਅੱਜ ਸਾਨੂੰ ਇਹ ਪੰਜਾਬ ਦੇ ਵਿੱਚ ਵੀ ਜਦੋਂ ਮਾਣ ਬਖਸ਼ਿਆ ਗਿਆ ਤੇ ਸਾਨੂੰ ਉਹ ਗੱਲ ਸੱਚ ਸਾਬਤ ਹੋਈ ਵੀ ਜਿਵੇਂ ਅਸੀਂ ਸੁਣਦੇ ਹਾਂ ਵੀ ਦਿੱਲੀ ਦੇ ਵਿੱਚ ਵਰਕਰਾਂ ਦਾ ਬਹੁਤ ਮਾਣ ਸਨਮਾਨ ਹੁੰਦਾ, ਤੇ ਅੱਜ ਪੰਜਾਬ ਦੇ ਵਿੱਚ ਵੀ ਵਰਕਰਾਂ ਦਾ ਮਾਣ ਸਨਮਾਨ ਹੋ ਰਿਹਾ।
ਜੀ, ਤੁਹਾਡੇ ਵੱਲੋਂ ਪਾਰਟੀ ਲਈ ਜਿਹੜਾ ਪਾਰਟੀ ਨਾਲ ਐਡ ਹੋਣਾ ਕਦੋਂ ਸੁਭਾਵਿਕ ਹੋਇਆ ਜੀ?
ਹਾਂਜੀ, ਮੈਂ ਜੀ BSF ਤੋਂ ਰਿਟਾਇਰਮੈਂਟ ਲਈ ਤੇ ਉਸ ਤੋਂ ਬਾਅਦ ਇਹ ਨਵੀਂ ਪਾਰਟੀ ਆਈ ਸੀ 14 ਦੇ ਵਿੱਚ, 13-14 ਦੇ ਵਿੱਚ, ਤੇ ਉਸ ਟਾਈਮ ਤੋਂ ਹੀ ਮੈਂ ਇਹਨਾਂ ਦੇ ਨਾਲ ਜੁੜਿਆ ਹੋਇਆ ਹਾਂਜੀ, ਮੱਲਾਂ ਦੇ ਪਹਿਲਾਂ ਮੈਂ 17 ਦੇ ਵਿੱਚ ਸਰਕਲ ਇੰਚਾਰਜ ਸਾਂ।
ਦੇ ਵਿੱਚ ਵਰਕ ਕਰ ਰਹੇ ਹੋ ਜੀ?
ਉਸ ਤੋਂ ਬਾਅਦ ਫਿਰ 19 ਦੇ ਇਲੈਕਸ਼ਨ ਵੇਖੇ, ਫਿਰ 22 ਦੇ ਵਿੱਚ ਬਲਾਕ ਪ੍ਰਧਾਨ, ਫਿਰ ਤੀਸਰੀ ਵਾਰ ਮੈਂ ਅਮਨ ਲਾਲ ਤੋਂ ਬਲਾਕ ਪ੍ਰਧਾਨ ਦੀ ਡਿਊਟੀ ਨਿਭਾ ਰਿਹਾ
ਜੀ। ਹੁਣ ਤੁਹਾਨੂੰ ਚੇਅਰਮੈਨ ਦਾ ਦਿੱਤਾ ਗਿਆ ਜੀ?
ਹਾਂਜੀ, ਹੁਣ ਚੇਅਰਮੈਨ ਦਾ ਅਹੁਦਾ ਦਿੱਤਾ ਤੇ ਫਿਰ ਤੋਂ ਮੈਂ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਜੀ।
ਇਲਾਕਾ ਨਿਵਾਸੀਆਂ ਨੂੰ ਮਾਰਕੀਟ ਕਮੇਟੀ ਨਾਲ ਸੰਬੰਧਿਤ ਜਿਹੜਾ ਇਹ ਕੋਈ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਸੰਦੇਸ਼ ਤੇ ਇਹ ਆ ਜੀ ਵੀ ਜੋ ਤੇ ਦਿਲੋਂ ਤਨੋਂ ਮਨੋਂ ਅਸੀਂ ਕੰਮ ਕਰਾਂਗੇ ਤੇ ਲੋਕ ਸਾਡਾ ਸਾਥ ਦੇਣ, ਤੇ ਜਦੋਂ ਲੋਕ ਸਾਥ ਦਿੰਦੇ ਆ ਤੇ ਸਾਡੀ ਤਾਕਤ ਦੂਣੀ ਬਣਦੀ ਆ ਤੇ ਕੰਮ ਕਰਨ ਦਾ ਵੀ ਉਤਸ਼ਾਹ ਪੈਦਾ ਹੁੰਦਾ ਜੀ।
ਜੀ।